ਗੁਰੂ ਸੁੱਤਿਆਂ ਨੂੰ ਜਗਾਉਣ ਵਾਸਤੇ ਆਉਂਦਾ, ਜਿਹੜੇ ਅਵਿਦਿਆ ਦੀ ਨੀਂਦ ਵਿੱਚ ਆਪਾਂ ਸੁੱਤੇ ਪਏ ਹਾਂ। ਸਰੀਰ ਕਰਕੇ ਜਾਗਦੇ ਆ, ਪਰ ਆਤਮਾ ਕਰਕੇ, ਮਨ ਕਰਕੇ ਸੁੱਤੇ ਪਏ ਆ। ਸੁੱਤੜੇ ਅਸੰਖ ਮਾਇਆ ਝੂਠੀ ਕਾਰ ਨੇ। ਆਪਾਂ ਸੁੱਤੇ ਪਏ ਆ। ਸੁੱਤੇ ਪਏ ਨੂੰ ਬੰਦੇ ਨੂੰ ਹੀ ਨਹੀਂ ਪਤਾ ਹੁੰਦਾ ਮੇਰੀ ਚੋਰੀ ਹੋ ਰਹੀ ਹੈ ਜਾਂ ਮੇਰਾ ਨੁਕਸਾਨ ਹੋ ਰਿਹਾ ਹੈ। ਜਿਹੜਾ ਜਾਗਦਾ ਹੁੰਦਾ ਨਾ, ਉਹ ਸਾਬਤ ਵਸਤੂ, ਸਾਰੀ ਵਸਤੂ ਆਪਣੀ ਸੰਭਾਲ ਲੈਂਦਾ। ਸੁੱਤੜੇ ਅਸੰਖ ਮਾਇਆ ਝੂਠੀ ਕਾਰ ਨੇ। ਮਹਾਰਾਜ ਫਿਰ ਜਾਗਦੇ ਕੌਣ ਨੇ? ਕੀ ਪਤਾ ਲੱਗੇ ਕੌਣ ਕੌਣ ਜਾਗਦਾ ਹੈ। ਮਹਾਰਾਜ ਕਹਿੰਦੇ ਜਿਹੜੇ ਗੁਰੂ ਵਾਲੇ ਬਣ ਕੇ ਸਿਮਰਨ ਕਰਨ ਲੱਗ ਪਏ ਨੇ, ਉਹ ਜਾਗ ਪਏ ਨੇ। ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਨੇ। ਜਿਹੜੇ ਸਿਮਰਨ ਕਰਨ ਲੱਗ ਪਏ ਨੇ, ਨਿਤਨੇਮ ਭਜਨ ਪਾਠ ਕਰਨ ਲੱਗ ਪਏ ਨੇ, ਉਹ ਜਾਗ ਪਏ ਨੇ, ਉਹ ਆਪਣੇ ਕੰਮ ਲੱਗ ਪਏ ਨੇ। ਜਦੋਂ ਆਪਾਂ ਸੁੱਤੇ ਉੱਠ ਕੇ ਫਿਰ ਆਪਣੇ ਕੰਮ ਲੱਗ ਪੈਂਦੇ ਆ ਨਾ, ਆ ਜਿਹੜਾ ਦੂਜਾ ਭੱਜੇ ਫਿਰਦੇ ਆ ਤਾਂ ਦੂਜਿਆਂ ਦਾ ਕਰ ਰਹੇ ਆ।